Firtu T V, Firtu T V, Firtu T V, Firtu ਇਸ ਮੌਕੇ ਮੌਜੂਦ ਹੈ ਏ ਐਸ ਮਾਡਰਨ ਸਕੂਲ ਦੇ ਸਾਲਾਨਾ ਫੰਕਸ਼ਨ। ਸ਼ਾਮ ਦੀ ਸਭਾ ਇੰਤਜ਼ਾਰ ਹੋ ਰਿਹਾ ਹੈ ਚੀਫ ਗੈਸਟ ਜੀ ਦਾ। ਤਿਆਰੀਆਂ ਪੂਰੀਆਂ ਜੋਰੀ ਤੇ ਸ਼ੋਰ ਤੇ ਹੈ। ਏ ਐਸ ਮਾਡਰਨ ਸੀਨੀਅਰ ਸੈਕੰਡਰੀ ਸਕੂਲ ਸ਼ਾਮ ਦੇ ਸਭਾ ਦੇ ਚੀਫ ਗੈਸਟ ਹੋਣਗੇ ਤਨਪ੍ਰੀਤ ਸਿੰਘ ਸੌਂਦ, ਗੈਸਟ ਆਫ ਆਨਰ ਹੋਣਗੇ ਅਨਿਲ ਘਈ, M D Rudra infrastructure Khanna. Guest of honour Shri Anil Ghai ji ਪਹੁੰਚ ਚੁੱਕੇ ਨੇ।
ਇਹਦਾ ਆਦਤ ਆਦਤ ਆ ਵੀਰ ਜੀ, ਇਹਦਾ ਤੁਹਾਡਾ ਮਾੜੇ ਤੁਸੀਂ ਇੰਨੇ ਉਹ ਸਾਥ ਤੁਹਾਡੇ ਵਾਲੀ ਗੱਲ ਆ ਬੰਦੇ।
ਚੌਖੇ ਇੰਤਜ਼ਾਰ ਤੋਂ ਬਾਅਦ ਇਸ ਪ੍ਰੋਗਰਾਮ ਦੇ chief guest Tanpreet Singh Saund, communist minister, cabinet minister Punjab. Principal ਸਾਹਿਬ ਨੇ ਉਹਨਾਂ ਦਾ ਸਵਾਗਤ ਕੀਤਾ।
ਸ਼ਹਿਰ ਦੇ ਗਣਮਾਨਿਆ ਵਿਅਕਤੀਆਂ ਨੇ ਉਹਨਾਂ ਦਾ ਸਵਾਗਤ ਕੀਤਾ।
ਪਹੁੰਚੇ ਹੋ। ਅੱਜ ਸਕੂਲ ਦਾ ਐਨੂਅਲ ਫੰਕਸ਼ਨ ਹੈ ਔਰ ਇਸ ਸਕੂਲ ਦੇ ਐਨੂਅਲ ਫੰਕਸ਼ਨ ਦੇ ਉੱਤੇ ਬਤੌਰ ਮੈਂ ਇਸ ਮੈਨੇਜਮੈਂਟ ਦਾ, ਜਾਣੀ ਕਿ ਮੈਂ ਆਪਣਾ ਆਪਣੇ ਆਪ ਨੂੰ ਇੱਕ ਸਮਝ ਲਓ ਵੀ ਹਿੱਸਾ ਮੰਨਦਾ। ਕਾਰਨ ਪਤਾ ਕੀ ਆ ਉਹਦਾ ਬਹੁਤ ਵੱਡਾ? ਕਿਉਂਕਿ ਜਿਹੜਾ ਸਾਡਾ ਕਨਸਟੀਟੂਐਂਸੀ ਹੈ ਖੰਨਾ, ਸਾਡਾ ਖੰਨਾ ਇੱਕ ਪਰਿਵਾਰ ਦੀ ਤਰ੍ਹਾਂ ਹੈ। ਉਰੇ ਅ, ਸਾਰਿਆਂ ਦਾ ਆਪਸ 'ਚ ਰਿਸ਼ਤਾ ਜਿਹੜਾ ਉਹ ਬਹੁਤ ਜ਼ਿਆਦਾ ਪਿਆਰਾ ਰਿਸ਼ਤਾ ਸਾਰਿਆਂ ਦਾ। ਕੋਈ ਮੈਂ ਉਰੇ ਮੁੱਖ ਮਹਿਮਾਨ ਬਣ ਕੇ ਨਹੀਂ ਆਇਆ ਕੋਈ, ਜਾਣੀ ਕਿ ਮੈਂ ਤਾਂ ਉਰੇ ਇੱਕ ਤਰ੍ਹਾਂ ਨਾਲ ਇੱਕ ਫੈਮਿਲੀ ਦਾ ਮੈਂਬਰ ਬਣ ਕੇ ਆਇਆ। ਆਪਣੇ ਆਪ ਨੂੰ ਮੈਂ ਇਸ ਗੱਲ ਲਈ ਭਾਗਾਂ ਵਾਲਾ ਸਮਝਦਾ। ਪੂਰੀ ਮੈਨੇਜਮੈਂਟ ਜਿਹਦੇ ਹੱਥਾਂ 'ਚ ਅੱਜ ਇਹ ਪੂਰੀ ਦੀ ਪੂਰੀ ਸਾਡੀ ਟਰਸਟ ਚੱਲ ਰਹੀ ਹੈ, ਇਸ ਮੈਨੇਜਮੈਂਟ ਦੀ, ਜਿਹਦੇ ਅੰਦਰ ਬਹੁਤ ਸਾਰੇ ਐਸਟੀਮਡ ਇੰਸਟੀਟਿਊਸ਼ਨ, ਚਾਰ ਕਾਲਜਸ, ਤਿੰਨ ਸਕੂਲ ਚੱਲਦੇ ਨੇ, ਟੋਟਲ ਸੱਤ ਇੰਸਟੀਟਿਊਟ ਚੱਲਦੇ ਨੇ। ਇਹ ਬਹੁਤ ਸ਼ਾਨਦਾਰ ਇਹਨਾਂ ਦੀ ਮੈਨੇਜਮੈਂਟ ਇਹ ਚਲਾ ਰਹੇ ਨੇ।
ਸਾਰੇ ਵਰਦੀ ਮੈਂਬਰਸ ਦੇ ਵਿੱਚ ਜਿਵੇਂ ਸ਼੍ਰੀ ਸੰਜੀਵ ਧਮੀਜਾ ਜੀ ਪ੍ਰਧਾਨ ਜੀ, ਸ਼੍ਰੀ ਨਵੀਨ ਥੰਮਨ ਐਡਵੋਕੇਟ ਵਾਈਸ ਪ੍ਰਧਾਨ ਜੀ, ਸ਼੍ਰੀ ਰਜੇਸ਼ ਡਾਲੀ ਜੀ ਜਨਰਲ ਸੈਕਟਰੀ ਸਾਹਿਬ, ਸ਼੍ਰੀ ਜਤਿੰਦਰ ਦੇਵਗਨ ਜੀ ਜੁਆਇੰਟ ਜਨਰਲ ਸੈਕਟਰੀ ਸਾਹਿਬ, ਸ਼੍ਰੀ ਮਨੀਸ਼ ਭਾਂਬਰੀ ਜੀ secretary E S modern senior secondary school, Shri Ajay Sood ji secretary E S college, Missus Kavita Gupta ji secretary E S college for women, Shri Amrish Vij ji secretary E S group of institutions, Shri Subodh Mittal ji secretary E S college of education, Shri Mohit Goyal ji manager A S senior secondary school, Shri Shivam Bedi ji manager M G C A S model high school, Shri Vijay diamond ji member, Shri Shaminder Singh ji member, Shri Rajiv Rai Mehta ji member, Vikas Mehta ji member, Tajinder Sharma ji, Dinesh Sharma ji, Sanjeev Kumar ji, Shalu Kalia ji, Vikas Mittal, ਜਿੰਨੇ ਵੀ ਜਾਣੀ ਕਿ ਇਹਨਾਂ ਦੀ ਇਹ ਟੋਟਲ ਜਾਣੀ ਕਿ ਜਿਹੜੀ ਬਾਡੀ ਹੈ, ਇਹ ਟੋਟਲ ਬਾਡੀ ਵੀਹ ਵੀਹ ਮੈਂਬਰਾਂ ਦੀ ਬਾਡੀ ਹੈ ਔਰ ਜਿਹੜੀ ਇਹਨਾਂ ਦੀ ਗਵਰਨਿੰਗ ਬਾਡੀ ਹੈ ਗਿਆਰਾਂ ਮੈਂਬਰਾਂ ਦੀ। ਮੈਂ ਉਹ ਸਾਰਿਆਂ ਦੀ ਗਿਆਰਾਂ ਮੈਂਬਰਾਂ ਦੀ ਉਰੇ ਸ਼ਲਾਘਾ ਕਰਦਾ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਇਹਦੀ ਪੂਰੀ ਦੀ ਪੂਰੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਨੂੰ ਸੰਭਾਲਦੇ ਨੇ। ਔਰ ਸਾਡੇ ਇੰਸਟੀਟਿਊਟ ਜਾਣੀ ਕਿ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੇ ਨੇ, ਗਰੋ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹੁਣ ਪਿੱਛੇ ਨੂੰ ਜਦੋਂ ਦਾ ਬਾਹਰ ਜਾਣ ਦਾ ਚੱਲਣ ਕੁਛ ਘਟਿਆ, ਕੁਛ ਤਾਂ ਫੋਰਨ ਕੰਟਰੀਜ਼ ਨੇ ਵੀ ਰਿਸਟ੍ਰਿਕਸ਼ਨਸ ਵਧਾਤੀਆਂ, ਕੁਛ ਸਾਡਾ ਜਿਹੜਾ ਨੇਸ਼ਨ ਪ੍ਰਤੀ ਜਿਹੜਾ ਸਾਡਾ ਪਿਆਰ ਆ ਉਹ ਵੀ ਵਧਿਆ। ਤੋ ਉਹਦੇ ਕਰਕੇ ਜਾਣੀ ਕਿ ਸਿਸਟਮ ਦਰੁਸਤ ਹੋਣ ਕਰਕੇ, ਪੰਜਾਬ 'ਚ ਸਿਸਟਮ ਚੰਗਾ ਹੋਣ ਕਰਕੇ ਹੁਣ ਬਹੁਤ ਸਾਰੇ ਬੱਚੇ ਸਾਡੇ ਪੰਜਾਬ ਛੱਡ ਕੇ ਹੁਣ ਬਾਹਰ ਜਾਣ ਤੋਂ ਜਾਣੀ ਕਿ ਪਿੱਛੇ ਹਟਣ ਲੱਗ ਗਏ। ਉਹਦੇ ਕਰਕੇ ਜਿਹੜੇ ਸਾਡੇ ਹੁਣ ਵਿੱਦਿਅਕ ਅਦਾਰੇ ਨੇ, ਇਹਨਾਂ ਦੀ ਸਟਰੈਂਥ ਵੀ ਵਧਣੀ ਸ਼ੁਰੂ ਹੋ ਗਈ, ਚਾਹੇ ਸਕੂਲ ਹੋਣ, ਹੁਣ ਕਾਲਜਸ ਹੋਣ, ਯੂਨੀਵਰਸਿਟੀਜ਼ ਹੋਣ। ਇਹ ਮੈਂ ਅਕਸਰ ਜਾਂਦਾ ਰਹਿੰਦਾ, ਹੁਣ ਜਾਣੀ ਕਿ ਕਾਫੀ ਜ਼ਿਆਦਾ ਸਟਰੈਂਥਨ ਹੋ ਰਹੇ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹਨਾਂ ਸਾਡੇ ਇੰਸਟੀਟਿਊਸ਼ਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ, ਸਾਡੇ ਸੱਤੋਂ ਇੰਸਟੀਟਿਊਸ਼ਨਸ ਗਰੋ ਕਰਨ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਇਹ ਜਿਹੜੇ ਸਾਡੇ ਮੈਨੇਜਮੈਂਟ ਦੇ ਸਾਰੇ ਦੇ ਸਾਰੇ ਮੈਂਬਰ ਸਾਹਿਬਾਨ ਨੇ, ਇਹਨਾਂ ਦੀਆਂ ਲੰਮੀਆਂ ਉਮਰਾਂ ਹੋਣ। ਇਸੇ ਤਰੀਕੇ ਦੇ ਨਾਲ ਜਿਵੇਂ ਇਹ ਸਮਾਜ ਸੇਵਾ ਕਰਦੇ ਨੇ, ਇੰਸਟੀਟਿਊਸ਼ਨਸ ਦੀ ਸੇਵਾ ਕਰਦੇ ਨੇ, ਕਈ ਕਈ ਸਮਾਜਿਕ ਅਦਾਰਿਆਂ ਦੇ ਨਾਲ ਸਾਰੇ ਜਣੇ ਜੁੜੇ ਹੋਏ ਨੇ, ਵੈਲ ਆਫ ਫੈਮਲੀਆਂ ਚੋਂ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਇਸ ਇੰਸਟੀਟਿਊਸ਼ਨਾਂ ਦੇ ਪ੍ਰਤੀ ਜੋ ਇਹਨਾਂ ਦਾ ਸਮਰਪਣ ਹੈ, ਜੋ ਸੇਵਾ ਭਾਵ ਹੈ, ਇਹ ਵੀ ਕਿਸੇ ਤੋਂ ਲੁਕਾਉਣ ਦੀ ਜ਼ਰੂਰਤ ਨਹੀਂ, ਛੁਪਾਉਣ ਦੀ ਗੱਲ ਨਹੀਂ। ਸਾਰੇ ਬਹੁਤ ਜ਼ਿਆਦਾ ਜ਼ਿੰਮੇਵਾਰੀ ਨਾਲ ਚਲਾ ਰਹੇ ਨੇ। ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਖਾਸ ਤੌਰ ਤੇ ਜਿਹੜੇ ਉਰੇ ਪੜ੍ਹ ਰਹੇ ਬੱਚੇ ਨੇ, ਚਿਲਡਰਨ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਕਿ ਉਹ ਇੰਨੇ ਅੱਛੇ ਸਕੂਲ ਦੇ ਵਿੱਚ ਪੜ੍ਹ ਰਹੇ ਨੇ। ਔਰ ਟੀਚਰਸ ਜਿਹੜੇ ਗੁਰੂ ਨੇ, ਗੁਰੂਆਂ ਦੀ ਬਹੁਤ ਵੱਡੀ ਮਹਿਮਾ ਹੈ, ਸੋ ਗੁਰੂਆਂ ਦਾ ਵੀ ਬਹੁਤ ਬਹੁਤ ਧੰਨਵਾਦ, ਪ੍ਰਿੰਸੀਪਲ ਸਾਹਿਬ ਉਹਨਾਂ ਦਾ ਵੀ ਬਹੁਤ ਬਹੁਤ, ਵਰਮਾ ਜੀ ਦਾ ਧੰਨਵਾਦ, ਜਿਹੜੇ ਉਰੇ ਬਹੁਤ ਸੋਹਣੇ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਇਹ ਉਰੇ ਸਕੂਲ ਨੂੰ ਚਲਾ ਰਹੇ ਨੇ। ਇੱਦਾਂ ਹੀ ਜਿੰਨੇ ਵੀ ਜਿਹੜੇ ਬਿਹਾਈਂਡ ਦੀ ਕਰਟਨ, ਚਾਹੇ ਉਰੇ ਬੱਸ ਦੇ ਡਰਾਈਵਰ ਨੇ ਜਿਹੜੇ ਜ਼ਿੰਮੇਵਾਰੀ ਨਾਲ ਬੱਚਿਆਂ ਨੂੰ ਛੱਡ ਕੇ ਆਉਂਦੇ ਨੇ, ਚਾਹੇ ਉਰੇ ਸਵੀਪਰ ਜਿਹੜੇ ਕੰਮਕਾਰ ਕਰਦੇ ਨੇ, ਜਿਹੜੇ ਸਕੂਲ ਦੀ ਸਫਾਈ ਰੱਖਦੇ ਨੇ, ਚਾਹੇ ਇਸ ਤੋਂ ਇਲਾਵਾ ਆਈਆਂ ਹੋਣ ਜਿਹੜੇ ਬੱਚਿਆਂ ਦੀ ਇੰਨੀ ਕੇਅਰ ਟੇਕ ਕਰਦੇ ਨੇ, ਮਤਲਬ ਹਰ ਚੀਜ਼ ਜਿਹੜੇ ਵੀ ਮਤਲਬ ਕਿ ਇੱਕ ਜਿਸ ਇਨਸਾਨ ਨੇ ਵੀ ਇਸ ਸਕੂਲ ਦੀ ਤਰੱਕੀ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ ਤੱਕ ਹਿੱਸਾ ਪਾਇਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਉਹਨਾਂ ਦਾ ਧੰਨਵਾਦ ਔਰ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਇਹ ਸਕੂਲ ਸਾਡੇ ਤਰੱਕੀ ਕਰਨ, ਇੰਸਟੀਟਿਊਸ਼ਨਸ ਤਰੱਕੀ ਕਰਨ। ਬਹੁਤ ਬਹੁਤ ਧੰਨਵਾਦ।
ਮੰਤਰੀ, ਇਸ ਤੋਂ ਹਟ ਕੇ ਇੱਕ ਜਿਹੜਾ ਅੱਜ ਚੁਣਾਵਾਂ ਦਾ ਬਿਗਲ ਵੱਜ ਚੁੱਕਿਆ ਉਹ
ਦੇਖੋ, ਚੰਗਾ ਵਿਕਲਪ ਚੱਲਣਾ ਚਾਹੀਦਾ ਜਿਹੜਾ ਪੂਰੇ ਪੰਜਾਬ ਦੇ ਅੰਦਰ, ਔਰ ਇਸੇ ਚੁਣਾਵ ਦੇ ਵਿੱਚੋਂ ਸਾਡੀ ਸਾਡਾ ਪੰਜਾਬ ਅੱਜ ਵੀ ਸੱਤਰ ਪਰਸੈਂਟ ਹੈ ਜਿਹੜਾ ਉਹਦੀ ਜਿਹੜੀ ਪੋਪੂਲੇਸ਼ਨ ਉਹ ਪਿੰਡਾਂ 'ਚ ਰਹਿੰਦੀ ਹੈ ਔਰ ਸਾਡਾ ਸਾਰਾ ਬੇਸ ਹੈ ਜੋ ਐਗਰੀਕਲਚਰ ਬੇਸ ਹੈ।
मिठास फिजा में बहार है, आपके आने से हर सपना साकार है। मुख्य अतिथि से है मंच की रौनक, स्वागत करते हैं, ये पल आपके लिए यादगार है। I, on the behalf of whole A S M family, extend a grand welcome to the illustrious guests on this annual prize distribution function, Vasundhara twenty twenty-five. Accompanied by the magnificent cluster and the pillars of A S High School Khanna Trust and Management Society and the esteemed principal Mister Shaminder Verma, here our guests, luminary guests, Sardar Taranpreet Singh Ji Sondh, Cabinet Minister, Government of Punjab, M L A Khanna, along with the guest of honor, Shri Anil Ghai ji, Managing Director, Rudra Infrastructures Khanna, have arrived. We welcome you, sir, and we thank you for accepting our invitation. Their benign presence has lent an exclusive sheen to this festive juncture. आसमां का सितारा बनकर आए हैं, महकते फूलों का नज़ारा बनकर आए हैं। आपके स्वागत में सजी है महफिल, आप हर खुशी की दुआ बनकर आए हैं।
Shri Rajesh Lali ji, General Secretary, Shri Jatinder Devgan ji, Joint General Secretary, Shri Manish Hamre ji, Secretary, A S Modern Senior Secondary School, Khanna, Shri Ramrish Ji, Secretary A S Group of Institutes, Shri Subodh Mittal ji, Secretary A S College of Education, Shri Mohit Goyal ji, Manager A S Senior Secondary School Khanna, Shri Shivam Bedi ji, Manager M G C A S Model High School Khanna. मंगल दीप प्रज्वलित हुए चरणों में, मंद मंद मुस्कान लिए माँ शारदे खड़ी हैं। गरिमा और प्रकाशमय हुआ चारों ओर, शुभारंभ का शंख बजा, बड़ी ही मंगलमय घड़ी है। आशीष दो हे शारदे माँ, आशीष दो हे शारदे माँ, अंधकार को मिटाने का। ज्योति जो जली माँ आपके आशीर्वाद की ही एक कड़ी है, माँ आपके आशीर्वाद की ही एक कड़ी।